ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੀ ਸਿੰਘ ਬਜੂਹਾ ਜੀ।
ਸਰ, ਅੱਜ ਡੀਸੀ ਦਫ਼ਤਰ ਆਏ, ਕੀ ਕਾਰਨ ਕੀ ਹੈ?
ਪ੍ਰਧਾਨ ਕਿਸਾਨ ਵਿੰਗ jalandhar ਦਿਹਾਤੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ jalandhar ਦਿਹਾਤੀ। ਇਹ ਆ ਜੀ ਜਿਹੜਾ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਸੰਤ ਜਰਨੈਲ ਸਿੰਘ ਵੀਹਵੀਂ ਸਦੀ ਦੇ ਮਹਾਨ ਸਿੱਖ ਹੋਏ ਆ, ਉਹਨਾਂ ਬਾਰੇ ਇੱਕ ਟਿੱਪਣੀ ਕੀਤੀ ਆ ਕਿ ਜਿਹੜੇ ਭਿੰਡਰਾਂ ਵਾਲੇ ਸੰਤ ਬਣਦੇ ਸੀਗੇ ਤੇ ਉਹ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜੇਲ੍ਹ ਵਿੱਚ ਕਰ ਰਿਹਾ ਡਿਬਰੂਗੜ੍ਹ।
ਹੂੰ ਹੂੰ ਹੂੰ। ਹੂੰ ਹੂੰ
ਤੇ ਇਹਨਾਂ ਇਹ ਬੜਾ ਜੀ ਮੰਦਭਾਗੀ ਗੱਲ ਆ, ਸਿੱਖ ਕੌਮ ਲਈ ਬੜੀ ਚਿੰਤਾਜਨਕ ਆ।
ਹੂੰ
ਤੇ ਸੰਤ ਜਰਨੈਲ ਸਿੰਘ ਅਤੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਿਹੜਾ ਤੰਜ ਕੱਸਿਆ, ਇਹ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ।
ਹੂੰ ਹੂੰ
ਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੂੰ ਕਿਹਾ ਵੀ ਇਹ ਜਿਹੜੇ ਉਹ ਪਾਰਲੀਮੈਂਟ ਹਾਊਸ ਵਿੱਚ ਜਿੱਥੇ ਉਹਨਾਂ ਨੇ ਇਹੋ ਜਿਹੇ ਲਫ਼ਜ਼ ਵਰਤੇ ਆ, ਉਹ ਸਮੂਹ ਸਿੱਖ ਜਗਤ ਤੋਂ ਮਾਫੀ ਮੰਗਣ।
ਹੂੰ ਹੂੰ ਹੂੰ
ਤੇ ਇਹ ਅਸੀਂ ਮੈਮੋਰੰਡਮ ਦੇਣ ਆਏ ਸੀ ਜੀ।
ਠੀਕ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਮੁਖ ਸਿੰਘ ਬਾਜਵਾ, ਕਾਰਜਕਾਰਨੀ ਪ੍ਰਧਾਨ jalandhar ਸ਼ਹਿਰ। ਆ ਜੋ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਗੁਰੂ ਗ੍ਰੰਥ ਸਾਹਿਬ ਬਾਰੇ, ਸੰਤ ਭਿੰਡਰਾਂ ਵਾਲਿਆਂ ਬਾਰੇ ਜਿਹੜੇ ਅਪਸ਼ਬਦ ਬੋਲੇ ਆ, ਉਹਨਾਂ ਦੇ ਸਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਾਰੀ ਜਥੇਬੰਦੀ ਵੱਲੋਂ, jalandhar ਦੀ ਵੱਲੋਂ ਅੱਜ ਮੈਮੋਰੰਡਮ ਦਿੱਤਾ ਗਿਆ, ਜਿਹੜਾ ਰਾਸ਼ਟਰਪਤੀ ਦੇ ਨਾਂ 'ਤੇ ਦਿੱਤਾ ਵਾ। ਤੇ ਅਸੀਂ ਇਹ ਸਮਝਦੇ ਹਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹ ਦਮਦਮੀ ਟਕਸਾਲ ਜਿਹੜੀ ਸਿੱਖਾਂ ਦੀ ਆ, ਬਾਬਾ ਦੀਪ ਸਿੰਘ ਤੋਂ ਚੱਲੀ ਆਉਂਦੀ ਆ, ਉਹਦੇ ਮੁਖੀ ਸਨ। ਉਹਨਾਂ ਆਪਣੇ ਕਾਰਜਕਾਲ ਵਿੱਚ ਜਿਹੜੇ ਕੰਮ ਕੀਤੇ ਆ, ਉਹ ਸਿੱਖ ਕੌਮ ਨੂੰ ਬਹੁਤ ਪ੍ਰਭਾਵ ਕਰਦੇ ਹਨ। ਸਿੱਖ ਕੌਮ ਜਿਹੜੀ ਆ, ਉਹਨਾਂ ਦੇ ਸਿਧਾਂਤਾਂ ਦੇ, ਦਸਵੇਂ ਪਾਤਸ਼ਾਹ 'ਤੇ ਚੱਲਦੀ ਹੋਈ ਉਹਨਾਂ ਦਾ ਪੂਰਾ ਸਤਿਕਾਰ ਕਰਦੀ ਆ। ਤੇ ਅਮਿਤ ਸ਼ਾਹ ਜਾਂ ਇਹਨਾਂ ਦੀ ਸੈਂਟਰ ਗੌਰਮੈਂਟ ਆ, ਇਹਦੇ 'ਤੇ ਦਬਾਅ ਪਾਵੇ, ਇਹ ਸਿੱਖਾਂ ਤੋਂ ਮਾਫੀ ਮੰਗੇ। ਜਿੱਥੇ ਬੋਲ ਕੇ ਇਹਨੇ ਬਚਨ ਕੀਤੇ ਆ, ਉੱਥੇ ਹੀ ਇਹ ਇਹ ਮਾਫੀ ਮੰਗੇ, ਤਾਂ ਜਿਹੜਾ ਵਾ ਸਿੱਖ ਕੌਮ ਦਾ ਜਿਹੜਾ ਹਿਰਦਾ ਠੰਡਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਬਘੇਲ ਸਿੰਘ ਭਾਟੀਆ, ਜਨਰਲ ਸਕੱਤਰ, ਜ਼ਿਲ੍ਹਾ ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹਾਂਜੀ, ਜਿਹੜਾ ਇਹ ਮੰਗ ਪੱਤਰ ਦਿੱਤਾ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈ, ਅਮਿਤ ਸ਼ਾਹ ਜੀ ਨੇ, ਜਿਹੜਾ ਜਿਹੜੇ ਗ੍ਰਹਿ ਮੰਤਰੀ ਨੇ ਆਪਣੇ ਦੇਸ਼ ਦੇ, ਉਹਨਾਂ ਦੇ ਖਿਲਾਫ ਜਿਹੜਾ ਅ, ਦੇਸ਼ ਦੇ ਰਾਸ਼ਟਰਪਤੀ ਜਿਹੜੇ ਦ੍ਰੋਪਦੀ ਮੁ- ਮੁਰਮੂ ਜੀ ਨੂੰ ਦਿੱਤਾ ਗਿਆ।
ਹੂੰ ਹੂੰ।
ਤੇ ਇਸ ਮੰਗ ਪੱਤਰ ਦੇ ਵਿੱਚ ਅਸੀਂ ਇਹ ਗੱਲ ਸਪਸ਼ਟ ਕੀਤੀ ਹੈ ਵੀ ਜਿਹੜਾ ਉਹਨਾਂ ਨੇ ਇੱਕੀ ਮਾਰਚ ਨੂੰ ਰਾਜ ਸਭਾ ਦੇ ਵਿੱਚ ਜਿਹੜਾ ਅ, ਸੰਤ ਜਰਨੈਲ ਸਿੰਘ ਜੀ ਭਿੰਡਰਾ ਖਾਲਸਾ ਅ, ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਅਤੇ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰੁੱਧ ਜਿਹੜਾ ਤ- ਤੰਜ ਜਿਹੜਾ ਕੱਸਿਆ, ਅਸੀਂ ਉਹਦੀ ਜਾਣਕਾਰੀ ਜਿਹੜੀ ਹੈ ਦ੍ਰੋਪਦੀ ਮੁ- ਮੁਰਮੂ ਜੀ ਨੂੰ ਆਪਣੇ ਮੰਗ ਪੱਤਰ ਦੇ ਵਿੱਚ ਦਿੱਤੀ ਹੈ।
ਕੀ ਟਿੱਪਣੀ ਕੀ ਕੀਤੀ ਉਹਨਾਂ ਨੇ?
ਇਹਦੇ 'ਚ ਉਹਨਾਂ ਨੇ ਟਿੱਪਣੀ ਇਹ ਕੀਤੀ ਹੈ ਵੀ ਇਹ ਜੇਲ੍ਹ ਦੇ ਵਿੱਚ ਇੱਕ ਤੇ ਉਹਨਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜਿਹੜਾ ਜੇਲ੍ਹ ਦੇ ਵਿੱਚ ਉਹ ਹੁਣ ਕੀਤਾ ਜਾ ਰਿਹਾ, ਜਿਹੜੇ ਇਹ ਭਿੰਡਰਾਂ ਵਾਲੇ ਬਣੇ ਫਿਰਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਇਹ ਟਿੱਪਣੀ ਕੀਤੀ ਹੈ, ਤੰਜ ਕੱਸਿਆ ਜਿਹੜਾ, ਜਿਹਦੇ ਨਾਲ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਉਹ ਆਹਤ ਹੋਈਆਂ ਨੇ ਤੇ ਸਾਰੀ ਕੌਮ ਦੇ ਵਿੱਚ ਰੋਸ ਵੀ ਹੈ।
ਹੂੰ ਹੂੰ
ਤੇ ਸਾਡਾ ਮੰਗ ਇਹ ਹੈਗੀ ਹੈ ਵੀ ਜਿਹੜਾ ਜ਼ਿੰਮੇਵਾਰ ਪਦ ਦੇ ਉੱਤੇ ਹੈਗੇ ਨੇ ਗ੍ਰਹਿ ਮੰਤਰੀ, ਤੇ ਉਹਨਾਂ ਨੂੰ ਜਿਹੜੀ ਹੈ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜੀ ਹੈ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤੇ ਜਿਹੜੇ ਹਾਲਾਤ ਜਿਹੜੇ ਤਣਾਅਪੂਰਨ ਹੋ ਜਾਂਦੇ ਆ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨਦੀਆਂ, ਅੱਗੋਂ ਤੁਹਾਡੇ ਕੋਲ ਕੋਈ ਪ੍ਰੋਟੈਸਟ ਕੀਤਾ ਜਾਏਗਾ?
ਹਾਂਜੀ, ਜੋ ਪਾਰਟੀ ਦੀ ਡਾਇਰੈਕਸ਼ਨ ਹੋਏਗੀ ਉਹਦੇ ਮੁਤਾਬਕ ਜਿਹੜਾ ਪ੍ਰੋਟੈਸਟ ਕੀਤਾ ਜਾਏਗਾ ਜੀ।